ਆਪਾਂ ਵੱਢ ਲਿਆ ਸੀ ਪਾਣੀ ਭਾਈ, ਇੱਥੋਂ ਆ ਗਿਆ। ਬਹੁਤ ਜ਼ਿਆਦੇ ਹੋ ਗਏ। ਇੱਥੇ ਦੇਖ ਕੀ ਘੋਰ ਕੰਡੇ ਕਰੇ, ਦੇਖੀਂ। ਨਾ ਯਾਰ ਬਾਬੇ, 7 ਦਿਨਾਂ ਦਾ ਕੰਜਰ ਦਾ। ਆਪਾਂ ਵੱਢ ਲਿਆ ਪਾਣੀ ਭਾਈ ਤੇ ਡੱਗੀ ਡਿੱਗਣ ਲੱਗ ਗਿਆ ਤੇ ਉਧਰ ਲਾਤੀ ਫੱਟੀ। ਇੱਥੋਂ ਦੀ ਵੱਢਤਾ ਭਾਈ ਅਸੀਂ ਬਾੜੀ ਨੂੰ। ਦੇਖ ਪਾਉਂਦਾ ਨਾ ਘਰੇ। ਇਹ ਲਾਸਟ ਤੀਜੀ ਵਾਰ ਚੁਗਣਗੇ, ਦੋ ਵਾਰੀ ਚੁਗ ਲਿਆ ਨਰਮਾ ਆਪਣੇ ਗਵੰਡੀਆਂ ਨੇ। ਵਾਹ, ਮਾਰਕੀਟ ਬਣ ਗਈ ਇੱਥੇ, ਇੰਨੇ ਚੂਹੇ। ਹਾਂਜੀ ਦੋਸਤੋ, ਕਿਹੜੀ ਆ ਦੇਖੋ, ਉਹ ਵੱਟ ਦੀਂਹਦੀ ਆ ਤੁਹਾਨੂੰ, ਆਹ ਦੇਖ। ਕੱਲ੍ਹ ਆਪਾਂ ਆਥਣੇ ਵਾਹਣ ਵਾਹ ਗਏ ਸੀ ਭਾਈ ਗਮਾਰੇ ਵਾਲਾ। ਇਹ ਦੂਜਾ ਵਾਹਣ ਆ, ਉਹ ਘਰ ਕੋਲੇ ਹੋਰ ਆ, ਇਹ ਹੋਰ ਆ, ਦੂਜਾ ਥਰੜਾ। ਤੇ ਉਧਰੋਂ ਉਹ ਖਾਲ ਕੋਲੋਂ ਵੱਟਾਂ ਘੜ ਲਿਆਏ ਉਹਦੀਆਂ। ਉਹ ਤੜਕੇ ਤੜਕੇ ਦਾ ਟਾਈਮ ਆ ਹੁਣ। ਤੇ ਅੱਜ ਆਪਣੀ ਭਾਈ ਪਾਣੀ ਦੀ ਵਾਰੀ ਵੀ ਹੈ। ਬਾਰੀਆਂ ਕਿੰਨੀਆਂ? ਦੋ। ਤੇ ਇਹਦੇ ਵਿੱਚ ਤਾਂ ਨਹੀਂ ਛੱਡਦੇ ਖੈਰ ਪਾਣੀ, ਇਹਨੂੰ ਬੀਜਾਂਗੇ ਸੁੱਕ 'ਚ, ਸੁੱਕ 'ਚ ਬੀਜਾਂਗੇ, ਇਹ 'ਚ ਲਾਵਾਂਗੇ ਆ ਕੱਖਾਂ 'ਚ। ਆ ਕੱਖ ਖੜੇ ਨੇ ਕਿੰਨੇ, ਇਹ ਕੱਖਾਂ ਨੂੰ ਹਰਾ ਹੋਰ ਕਰਾਂਗੇ, ਇਹਨਾਂ 'ਚ ਲਾਉਣੇ ਆ। ਇਹਨਾਂ ਨੂੰ ਹਰਾ ਕਰਾਂਗੇ, ਇਹਦੀ ਰੌਣੀ ਕਰਾਂਗੇ ਦੋ ਬਾਰੀਆਂ, ਕੁਛ ਬਚਿਆ ਜਮੀ ਚ ਲਾ ਦਾਂਗੇ ਉਧਰ। ਤੇ ਉਹ ਵੱਟ ਮੈਂ ਚਾਰ ਚੁਫੇਰੇ ਇਹ ਉਹ ਦਿਸੀ ਜਾਂਦੀ ਖੜੀ ਹੈ ਨਾ, ਆਹ ਦੇ ਆਹ ਐਂ ਉਹ ਕੱਢ ਕੇ ਉਧਰ ਜ਼ਿਆਦੇ ਆ ਮੱਕੜਾ, ਉਹ ਝੋਨੇ ਕੰਨੀ ਉਧਰ ਮੱਕੜਾ ਕੱਢ ਕੇ ਆਏ। ਤੇ ਮੈਂ ਕਿਹਾ ਚੱਲ ਬਾਰੀ ਤੋਂ ਪਹਿਲਾਂ ਕਹੀ ਮਾਰ ਲੈਂਦੇ। ਤੇ ਆਹ ਵਾਹਣ ਵਾਹਤਾ ਸੀਗਾ, ਇਹ 'ਚ ਪਲੋਂ ਲੈ ਕੇ ਚੱਕ ਕੇ ਤੂੰ ਦੇਖਿਆ ਹੋਊਗਾ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਭਾਈ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਬਣੇ ਰਹੋ, ਅੱਜ ਬਾਰੀ ਲਾਉਣੇ ਆ ਪਾਣੀ ਦੀ ਤੇ ਦਿਖਾਉਣੇ ਦਿਨ ਦੀ ਐਕਟੀਵਿਟੀ। ਨਵੇਂ ਭਰਾ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤੇ ਦਿਖਾਉਣੇ ਆ ਫਿਰ, ਬਣੇ ਰਹੋ ਨਾਲ। ਤੜਕੇ ਤੜਕੇ ਆਏ ਆਪਾਂ, ਟਾਈਮ ਹੋਇਆ ਹੋਊਗਾ 7:45 ਦਾ। ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੱਸਾਂ, ਇਹ ਆਹ ਦੇਖੋ, ਇਹ 'ਚ ਕੱਖ ਹੀ ਨਹੀਂ। ਮਾਂ ਦਿਆ ਪੁੱਤਾ, ਕੱਖ ਮੈਂ ਤਾਂ ਵੱਟ ਹੀ ਨਹੀਂ ਦੀਂਹਦੀ ਕਿਤੇ। ਇਹ ਕਰੋ ਦਰਸ਼ਨ ਜੀ। ਦੇਖ, ਆਹ ਵੱਟ ਘੜਨੀ ਹੈ ਭਾਈ ਮੈਂ। ਇੱਧਰ ਰੋਜ਼ ਪਾਣੀ ਚੱਲੀ ਜਾਂਦਾ ਸੀ ਝੋਨੇ ਦਾ ਕਰਕੇ, ਹੈ ਨਾ। ਤੇ ਇੱਧਰ ਆਪਣਾ ਗਮਾਰਾ ਸੀ। ਤੇ ਚਲੋ ਜੀ, ਤੇ ਇੱਕ ਗੱਲ ਹੋਰ ਆ, ਇੱਥੇ ਚੂਹੇ ਕੀ ਪਏ ਆ ਨਾ ਬਾਈ, ਆ ਉੱਚੀ ਵੱਟ ਜੇ ਯਾਰ। ਮਾਂ ਦੇ ਪੁੱਤਾਂ ਨੇ ਸੁਰੰਗਾਂ ਕੱਢਤੀਆਂ ਇੱਧਰੋਂ ਆਏ। ਇਹ ਆ ਸੀ ਮਿੱਟੀ। ਹੋ ਉੱਥੇ ਜੇ ਵਾਲੇ ਆ ਗਾਹਾਂ ਜੀ। ਇਹ ਚੂਹੇ ਮਾਰਨਗੇ। ਆ ਮਾਰਕੀਟ ਬਣ ਗਈ ਇੱਥੇ, ਇੰਨੇ ਚੂਹੇ। ਪਤਾ ਨਹੀਂ ਤਾਂ ਝੋਨਾ ਖਾਣ ਆਉਂਦੇ ਆ, ਖਾਂਦੇ ਆ ਤੇ ਪਾਣੀ ਚੋਂ ਨਹਾ ਕੇ ਉੱਚੇ ਥਾਂ 'ਚ ਘਰ ਪਾ ਲੈਂਦੇ ਆ ਨਾ। ਤੇ ਆ ਵੱਟ ਨੇ ਮੇਰੀਆਂ ਤਸੱਲੀਆਂ ਕਰਵਾ ਛੱਡੀਆਂ ਭਾਈ। ਇੱਥੇ ਚਾਰ ਚੁਫੇਰੇ ਗੇੜਾ ਆਪਾਂ ਦੇ ਜਾਂਦਾ ਉੱਥੇ ਤੱਕ ਐ। ਆਹ ਕੱਢ ਲਿਆਂਦੀ ਆ, ਚਿੱਟੀ ਦਿਸਣ ਲੱਗ ਗਈ ਹੈ ਨਾ, ਇਹ ਵੀ ਐਂ ਸੀ ਖਰਾ, ਪਰ ਆਹ ਤਾਂ ਕੋਈ ਜ਼ਿਆਦਾ ਹੀ ਰੰਗ ਲੱਗ ਗਏ। ਐਤਕੀ ਮੀਂਹਾਂ 'ਚ ਬੁਰਾ ਹਾਲ ਆ ਵੱਟਾਂ ਦਾ। ਚੱਲ ਘੜਦੇ ਆ ਭਰਾਵਾ, ਹੋਰ ਕੀ ਹੈ। ਕਿਹੜੀ ਵੱਟ ਤੇ ਤੁਹਾਨੂੰ ਦਿਖਾਇਆ ਸੀ ਭਾਈ, ਉਹ ਵੀ ਇੰਨਾ ਗੰਦ ਹੈ ਇਹ 'ਚ ਨਾ, ਇੰਨਾ ਮੱਕੜਾ ਹੈਗਾ, ਮੱਕੜਾ ਸੀਗਾ ਖੈਰ ਉਹ, ਖੱਬਲ ਨਹੀਂ ਮੱਕੜਾ ਸੀ ਉਹ। ਤੇ ਉਹ ਵੱਟ ਆਪਾਂ ਘੜ ਆਂਦੀ ਉਹ ਝੋਨੇ ਦੇ ਨਾਲ, ਸੌਰੀ, ਸਾਰਿਆਂ ਨਾਲੋਂ ਭੈੜਾ ਕੰਮ ਸੀਗਾ ਉੱਥੇ। ਤੇ ਥੋੜ੍ਹੀ ਜਿਹੀ ਤਾਂਹ ਵਾਲੀ ਘੜਤੀ। ਤੇ ਟਾਈਮ ਹੋ ਗਿਆ ਭਾਈ 10:30, 2-2.5 ਘੰਟੇ ਲੱਗੇ ਖਰਾ। ਤੇ ਆਹ ਪਿਆ ਟਿੰਡ ਫੌੜੀ ਆਪਣਾ, ਤੇ ਚੱਕ ਕੇ ਪੈਂਦੇ ਆ ਰਾਹ, ਤੇ ਫੇਰ ਜਾਂਦੇ ਆ ਪਾਣੀ ਵੱਢਣ ਭਾਈ। ਆਪਾਂ ਆਹ ਚੱਪੂ ਕੱਢਤਾ ਭਾਈ ਆਪਣਾ ਆਪਦਾ, ਤੇ ਇੱਧਰ ਆਪਣੇ ਵਾਹਣ ਦੇ ਵਿੱਚ ਜਾਣ ਲੱਗ ਗਿਆ ਇਹ ਨਰਮੇ 'ਚ, ਤੇ ਉਹ ਨਰਮੇ ਵਾਲੇ ਕਿਆਰੇ ਲਾਵਾਂਗੇ ਸਾਰੇ। ਹੋਊਗਾ 1.5 ਕਿੱਲਾ ਥਾਂ ਤੇ ਦੋ ਵਾਰੀਆਂ। ਤੇ ਆਹ ਧੋਰੀ ਖਾਲ ਆ ਭਾਈ ਆ। ਤੇ ਇੱਧਰੋਂ ਆਉਂਦਾ, ਇੱਥੇ ਪੈਪ ਹੈਗੀ ਵੱਡੀ, ਤਾਂ ਇਹ ਬੰਦ ਹੈ ਗਾਹਾਂ, ਇਹ ਗਾਹਾਂ ਕਿਸੇ ਦਾ ਵਾਹਣ ਆ ਗਿਆ। ਆਹ ਆਪਾਂ ਉਹ ਉੱਥੋਂ ਲਿਆਵਾਂਗੇ, ਉਹ ਸਫੈਦੇ ਕੋਲ। ਇਹ ਆਹਾ ਇੱਥੋਂ ਚੱਪੂ ਕੱਢ ਕੇ ਲਿਆਉਣੇ, ਉੱਥੋਂ ਦਿਖਾਉਣੇ ਤੁਹਾਨੂੰ ਜਾ ਕੇ। ਦੇਖ ਖਾਲ ਕਿੰਨੇ ਚੜ੍ਹ ਕੇ ਚੱਲਦੇ ਇੱਥੇ ਨਾ, ਇਹ ਚੱਲਦੇ ਤਾਂ ਐ। ਖਾਲਾਂ ਦੇ ਵਿੱਚ ਐਤਕੀ ਮੀਂਹਾਂ ਦਾ ਕਰਕੇ ਭਾਈ ਘਾਹ ਫੂਸ ਅੜੰਗੇ ਬੜੰਗੇ ਬਹੁਤ ਜ਼ਿਆਦੇ ਹੋ ਗਏ। ਇੱਥੇ ਦੇਖ ਕੀ ਘੋਰ ਕੰਡੇ ਕਰੇ, ਦੇਖੀਂ ਕਿਵੇਂ ਵਾਟਰ ਬਾਕਸ ਦੇ ਨਹੀਂ ਹੁੰਦੇ ਉਹ, ਉਵੇਂ ਬਣਾ ਰੱਖੀਆਂ ਨਾ। ਆਹ ਦੇਖ, ਦੇਖ ਕਿੰਨਾ, ਹੁਣ ਤਾਂ ਕਿੰਨਾ ਖਾਲ ਭਰਿਆ, ਕਦੋਂ ਆਪਾਂ ਵੱਢਾਂਗੇ ਉਹ ਡੱਗੀ 'ਚ ਡਿੱਗੂ ਪਾਣੀ ਸਾਹਮਣੇ। ਤੇ ਆਹ ਭਾਈ ਮੋਟਰਾਂ ਦੀਆਂ ਪਾਈਪਾਂ ਤੇ ਆਹ ਕਿਸੇ ਗਵਾਂਢੀ ਦੀਆਂ, ਆਹ ਇਸ ਚੋਂ ਨੱਕੇ ਚੋਂ ਪਾਣੀ ਨਿਕਲ ਕੇ ਹਾਂ ਜਾਂਦਾ, ਕਿਸੇ ਨੂੰ ਡਿੱਕਾ ਨਹੀਂ ਲੱਗਦਾ ਯਾਰ। ਆਹ ਦੇਖ ਕਿਵੇਂ ਚੌਰਸ ਬਣਾਏ, ਦੇਖੀ ਐਲ ਬਣਾ ਰੱਖਿਆ ਨਾ। ਤੇ ਆਹ ਇਹਦਾ ਅੱਡਾ ਪਾਈਪ ਵਾਲਾ, ਆਹ ਵੀ ਮੋਟਰ ਦਾ, ਆਹ ਵੀ ਮੋਟਰ ਦਾ ਨੱਕਾ ਹੈ, ਆਹ ਵੀ ਮੋਟਰ ਦੇ ਹੈ। ਇੱਕ ਆਹ ਸੀ ਪਾਈਪ ਲਾਈਨ ਚੋਂ ਆਉਂਦਾ ਇੱਕ ਚੋਂ, ਉਹ ਅੱਡਾ ਕਿਸੇ ਦੀ। ਤੇ ਆਹ ਧੋਰੀ ਖਾਲ ਆ ਭਾਈ, ਦੇਖ ਆਹ ਕੀ ਗੰਦ ਫੂਸ ਪਿਆ, ਮਿੱਟੀ ਕਿੱਥੋਂ ਚੱਕੋਗੇ ਤੁਸੀਂ? ਓਹੋ, ਇਹ ਮੀਂਹਾਂ ਨਾਲ ਹੋਇਆ ਯਾਰ, ਕਿਉਂ ਲੱਖੀ ਹੈ ਨਾ ਓਏ? ਆ ਭਾਈ ਹੁਣ ਲੱਖੀ ਕੇ ਲਾਈ ਜਾਂਦੇ ਪਾਣੀ, ਤੇ ਇਹਨਾਂ ਨੇ ਰਾਤ ਝੋਨਾ ਵੱਢਿਆ ਤੇ ਸੁਪਰ ਸੀਡਰ ਜਾਂ ਮਾਰ ਕੇ ਪਤਾ ਨਹੀਂ ਕਿਹੜੇ ਵੇਲੇ, ਤੇ ਉਸ ਚ ਲਾਈ ਜਾਂਦਾ ਭਾਈ। ਇਹ ਕਣਕ ਦੀ ਰੌਣੀ ਕਰਦਾ ਲੱਖੀ?
ਕਣਕ ਦੀ, ਹਾਂ।
ਕਣਕ ਦੀ?
ਹਾਂ।
ਤਿਆਰੀ ਹੈ ਪੂਰੀ?
ਪੂਰੀ ਤਿਆਰੀ ਹੈ।
ਪੂਰੀ ਤਿਆਰੀ ਹੈ ਲੱਖੀ ਕਹਿੰਦਾ। ਤੇ ਭਾਈ ਕਿੰਨੇ ਦਿਨਾਂ ਨੂੰ?
8 ਦਿਨਾਂ ਨੂੰ ਆਪਾਂ ਬੀਜ ਦੇਣੀ ਹੈ। 7-8 ਦਿਨਾਂ ਨੂੰ।
ਥੋੜ੍ਹਾ ਧੱਕਾ ਨਹੀਂ ਓਏ?
ਨਹੀਂ, ਕੀ ਹੋਇਆ?
ਨਾ ਯਾਰ ਬਾਬੇ, 7 ਦਿਨਾਂ ਤੱਕ ਕੰਜਰ ਦਾ ਝੋਨੇ 'ਚ ਬੱਤ ਹੀ ਨਹੀਂ ਆਉਣੀ।
ਹਾਂ, ਬਸ ਵੀ 7-8 ਦਿਨ ਮਾੜਾ ਜਿਹਾ ਗਿੱਲਾ।
15 ਦਿਨ ਤਾਂ ਮੰਨ ਕੇ ਚੱਲ ਯਾਰ।
ਬੀਜਣਾ ਵੀ ਗਿੱਲਾ ਪਊ ਮਾੜਾ ਜਿਹਾ ਸੁਪਰ ਸੀਡਰ।
ਹਾਂ, ਉਹ ਝੋਨੇ ਚ ਭਾਈ ਸਹੀ ਹੈ ਗੱਲ ਖੈਰ ਲੱਖੀ ਦੀ। ਝੋਨੇ ਚ ਹਮੇਸ਼ਾ ਥੋੜ੍ਹਾ ਜਿਹਾ ਬੱਤ ਨਾ ਚੜ੍ਹਾਇਓ, ਕਿਉਂਕਿ ਇਸ ਦੇ ਦਾਣੇ ਘੱਟ ਉੱਗਰਦੇ ਹੁੰਦੇ, ਗਿੱਲ 'ਚ ਹੀ ਕੰਮ ਕਰੂ, ਹੈ ਨਾ ਇਹ?
ਹਾਂ, ਥੋੜ੍ਹੀ ਜ਼ਿਆਦਾ ਗਿੱਲ ਰੱਖੀ।
ਗਿੱਲ 'ਚ ਬੀਜੂ, ਸਹੀ ਗੱਲ ਕਹੀ ਇਹਨੇ ਖੈਰ। ਤੇ ਬਾਕੀ ਇੱਥੇ ਭਾਈ ਵਾਹਣ ਠੀਕ ਹੈ ਖੈਰ, ਮਿੱਠੇ ਪਾਣੀ ਹੈ। ਤੇ ਅੱਜ ਭਾਈ ਨਹਿਰ ਦੀ ਵਾਰੀ ਤੇ ਆ ਜਾਂਦਾ ਹੈ ਤੇ ਵੱਢਾਂਗੇ ਆਪਾਂ ਵਾਰੋ ਵਾਰੀ।
ਠੀਕ ਹੈ ਲੱਖੀ?
ਠੀਕ ਹੈ ਜੀ।
ਇਹ ਭਾਈ ਮੁੰਡਾ ਗੱਤਕੇ ਦਾ ਖਿਡਾਰੀ, ਆਪਾਂ ਤੁਹਾਨੂੰ ਨਗਰ ਕੀਰਤਨ ਦੇ ਜ਼ਰੂਰ ਇਹਨਾਂ ਨਾਲ ਮੇਲੇ ਗੇਲੇ ਤੇ ਦਰਸ਼ਨ ਮੇਲੇ ਜ਼ਰੂਰ ਸੰਗਤ ਦੇ ਵਿੱਚ। ਉਹ ਖੈਰ ਹਜੇ ਲੰਮੀ ਗੱਲ ਹੈ, ਉਹ ਜਨਵਰੀ ਚ ਕਿ ਹਾਂ ਜਨਵਰੀ ਚ ਹੁੰਦਾ, ਉਹ ਠੰਡੇ ਸਿਆਲਾਂ 'ਚ ਤੁਹਾਨੂੰ ਦਿਖਾਵਾਂਗੇ।
ਉਹ ਪਹਿਲੇ ਮਹੀਨੇ ਦੀ ਆ ਜਨਵਰੀ ਚ।
ਇਹ ਮੁੰਡਾ ਭਾਈ ਗੱਤਕੇ ਦਾ ਖਿਡਾਰੀ ਹੈ ਲੱਖੀ, ਤੇ ਕਰਾਂਗੇ ਫਿਰ ਮੇਲੇ ਗੇਲੇ। ਤੇ ਆਪਾਂ ਵੱਢਦੇ ਹਾਂ ਪਾਣੀ ਇਹ ਵੀਰ ਤੋਂ। ਚਲੋ ਜੀ, ਸੂਏ ਤੇ ਤੁਹਾਨੂੰ ਲਾਜ਼ਮੀ ਦਿਖਾਉਂਦਾ। ਟਾਈਮ ਓਵਰ ਹੋ ਗਿਆ, ਉੱਥੇ ਖੇਤ ਮੈਂ ਵੱਟਾਂ ਵੁੱਟਾਂ ਘੜ ਲਾ ਗਿਆ ਸੀ ਯਾਰ, ਇਸ ਕਰਕੇ ਤੇ ਫਿਰ ਮੈਥੋਂ ਆਇਆ ਨਹੀਂ ਗਿਆ। ਤੁਹਾਨੂੰ ਨਹੀਂ ਸੂਏ ਦੇ ਦਰਸ਼ਨ ਜਾਂ ਮੋਘੇ ਦੇ ਲਾਜ਼ਮੀ ਕਰਾਵਾਂਗੇ ਕਦੇ ਫੇਰ ਸਹੀ ਕਦੇ। ਆਪਾਂ ਵੱਢ ਲਿਆ ਪਾਣੀ ਭਾਈ ਤੇ ਡੱਗੀ ਡਿੱਗਣ ਲੱਗ ਗਿਆ ਤੇ ਉਧਰ ਲਾਤੀ ਫੱਟੀ। ਉਹ ਲੱਖੀ ਕੰਨੀ ਜਾਂਦਾ ਸੀ ਉਹ ਪਾਣੀ, ਹੁਣ ਇਹ ਸਿੱਧਾ ਜਾਣ ਲੱਗ ਗਿਆ। ਇਹ ਪਾਈਪ ਆ ਇੱਥੇ ਸਾਰੀ ਧੁਰ ਤੱਕ ਪਾਈਪ, ਉਹ ਗੁਰਦੁਆਰੇ ਤੋਂ ਥੋੜ੍ਹੀ ਜਿਹੀ ਉਰਾਂ ਨਿਕਲਦੀ ਹੈ ਜਾ ਕੇ। ਕਾਫੀ ਕਿੱਲੇ ਹੈ, 5 ਕਿੱਲੇ ਆ ਹੋ ਗਈ, 4 ਕਿੱਲੇ ਉਹ, 9 ਕਿੱਲੇ ਹੋ ਗਈ ਤੇ 2 ਕਿੱਲੇ ਉਰਾਂ ਗਈ। ਚੱਲ ਮਿਲਦੇ ਆ ਉੱਥੇ ਆਪਣੇ ਕਿੱਥੇ ਪਾਣੀ ਨਿਕਲੂਗਾ ਜਾ ਕੇ। ਆਹ ਡੱਗੀ ਹੈ, ਵੱਡੇ ਸੀਵਰ ਪਾਏ ਹੋਏ ਇੱਥੇ। ਹਾਂਜੀ ਦੋਸਤੋ, ਕਦੋਂ ਮੈਂ ਇੱਧਰੋਂ ਨਰਮਾ, ਆਹ ਨਰਮਾ ਨਹੀਂ ਹੋਏ, ਮੈਂ ਇੱਧਰੋਂ ਪਾਣੀ ਵੱਢ ਕੇ ਆਈ ਜਾਂਦਾ ਸੀ ਤੇ ਮੈਨੂੰ ਆਹ ਫੁੱਟ ਜੇ ਸੋਹਣੇ ਲੱਗੇ। ਇਹ ਲਾਸਟ ਤੀਜੀ ਵਾਰ ਚੁਗਣਗੇ, ਦੋ ਵਾਰੀ ਚੁਗ ਲਿਆ ਨਰਮਾ ਆਪਣੇ ਗੁਆਂਢੀਆਂ ਨੇ। ਤੇ ਕਿਹੜੇ ਹੁਣ ਖਿੜਦੇ ਅੱਗੇ ਨਾ ਸੁੰਡੀ ਪੈ ਜਾਂਦੀ ਲਾਸਟ ਵਾਲੇ ਕੁੱਕੜਾਂ 'ਚ। ਆਹ ਫੁੱਟ ਦੇਖੋ ਯਾਰ ਕਿੰਨੇ ਸੋਹਣੇ ਆ ਯਾਰ, ਉਹੀ ਨਰਮਾ ਉਹੀ BL ਹੈ। ਇਹ ਬਸ ਰੱਬ ਨੇ ਕੁਦਰਤੀ ਐਤਕੀ ਉਹਦਾ ਨਰਮੇ ਘੱਟ ਹੋਇਆ ਖਰਾ ਤੇ, ਪਰ ਫੁੱਟ ਦੇਖ ਕਿੰਨੇ ਸੋਹਣੇ ਖੜੇ ਆ, ਸਾਰੇ ਵਾਹਨ 'ਚ ਹੀ ਖੜੇ ਆ ਇਹ। ਹੁਣ ਇਹ ਤੀਜੀ ਵਾਰ ਦਾ ਖੜਿਆ ਕਿਹੜਾ, ਬਹੁਤ ਸੋਹਣੇ ਫੁੱਟ ਤੇ ਖਿੜੇ ਟਾਵੇਂ ਟਾਵੇਂ ਆ। ਮੈਨੂੰ ਇਹਦੇ ਆਹ ਵਾਲੇ ਸੋਹਣੇ ਲੱਗੇ। ਆਪਾਂ ਵੱਢ ਲਿਆ ਸੀ ਪਾਣੀ ਭਾਈ, ਇੱਥੋਂ ਆ ਗਿਆ ਉਹ ਸਿਰੇ ਵਾਲੇ ਕਿਆਰੇ ਜਾਂਦਾ ਤੇ ਉੱਥੋਂ ਆਪਾਂ ਲਾਵਾਂਗੇ ਜਮੇ 'ਚ ਵੱਢ ਕੇ ਉਹ ਵੱਟਾਂ ਉੱਧਰੋਂ। ਹਾਂਜੀ ਦੋਸਤੋ, ਆਪਾਂ ਉਹ ਪਾਣੀ ਵੱਢ ਗਿਆ, ਕਿਆਰੇ ਵਿੱਚ ਦੀ ਲਿਆਂਦਾ, ਠੀਕ ਹੈ। ਤੇ ਮੈਂ ਕਿਹਾ ਚੱਲ ਯਾਰ ਆਹ ਜਮੀ ਦੇ ਇੱਥੇ ਮੱਥਾ ਐਂ ਤੇ ਫੇਰ ਦਿੰਦੇ ਆ, ਕਿਹੜੀ ਉਹਦੇ ਪਿਛਲੀ ਵਾਰੀ ਤੇ ਬੀਜੀ ਸੀ ਜਮੀ। ਤੇ ਹੁਣ ਉਹ ਜਾਈ ਜਾਂਦਾ ਪਾਣੀ ਤੇ ਹੌਲੀ ਹੌਲੀ ਜਾਈ ਜਾਂਦਾ ਦੇਖ। ਤੇ ਹੋ ਸਕਦਾ ਲੱਗ ਜੂ ਇੱਕ ਵਾਰੀ ਹੋਰ ਆ, ਨਹੀਂ ਉਹਦਾ ਛੱਡ ਦਾਂਗੇ ਤੇ ਨਾਲੇ ਉੱਥੇ ਬਾੜੀ ਨੂੰ ਪਾ ਦਾਂਗੇ ਆਪਾਂ ਭਾਈ। ਤੇ ਬਗਲੇ ਹੋਰੀ ਇਹ ਮੇਰੀ ਲਾਜ਼ਮੀ ਸਹਾਇਤਾ ਕਰਾਉਣ ਆਉਂਦੇ। ਇੱਕ ਆ ਬੈਠਾ, ਹੋ ਬੈਠੇ ਛੇ ਸੱਤ ਆ ਬੈਠੇ ਤੇ ਆਹ ਲਾਜ਼ਮੀ ਸਹਾਇਤਾ ਕਰਾਉਣ ਆਉਂਦੇ ਆ ਫਿਰਦੇ ਆ, ਅੱਜ ਫੇਰ ਆ ਗਏ, ਬਹੁਤ ਸਹਾਇਤਾ ਕਰਾਉਂਦੇ ਆ ਇਹ। ਆਪਾਂ ਦੂਜੀ ਵਾਰੀ ਲਿਆਂਦੀ ਵੱਢ ਕੇ, ਆ ਦੇਖ ਜਾਂਦਾ ਨਾ ਪਾਣੀ, ਉਹ ਲੱਗਣ ਵਾਲਾ ਬਸ ਬਗਲਿਆਂ ਕੋਲੇ ਗਿਆ। ਫਿਰ ਆਪਾਂ ਵੱਢਾਂਗੇ ਇਹਦੇ ਵਿੱਚ ਬਾੜੀ 'ਚ। ਆਹ ਪਾਇਆ ਨਵਾਂ ਖਾਲ ਤੇ ਉਹ ਉੱਥੇ ਲਾਵਾਂਗੇ ਪਾਣੀ ਭਾਈ, ਉਹ ਬਾੜੀ 'ਚ।
ਕਾਂ ਕਾਂ ਚਿੱਟਿਆਂ ਦੇ ਨਾਲ ਭਾਈ ਕਾਲੇ ਕਾਂ ਵੀ ਆ ਗਏ। ਇਹ ਤਾਂ ਹੁਣ ਧੱਕਾ ਹੀ ਕਰਨ ਲੱਗ ਗਏ ਥੋੜ੍ਹਾ ਜਿਹਾ। ਮੈਨੂੰ ਤਾਂ ਲੱਗਦਾ ਮੇਰਾ ਕਿਤੇ ਪਾਣੀ ਨਾ ਪੀ ਜਾਣ ਸਾਰਾ ਕਿਹੜਾ ਹੈਗਾ ਆ ਹੋਈ। ਕਈ ਵਾਰੀ ਬਾਹਲੇ ਜਾਨਵਰ ਇਕੱਠੇ ਹੁੰਦੇ, ਉਹ ਵੱਡੀਆਂ ਵੱਡੀਆਂ ਚੁੰਝਾਂ ਜਿਹੀਆਂ ਵਾਲੇ ਹੁੰਦੇ ਇੱਕ, ਤੇ ਉਹ ਕਦੋਂ ਕਿਆਰੇ 'ਚ ਪਾਣੀ ਛੱਡਿਆ ਕਰਾਂ ਭਾਈ ਉੱਥੇ, ਤੇ ਉਹ ਇੱਕ ਮੋਟਰ ਦਾ ਪਾਣੀ ਸੀ ਮਾੜਾ ਜਿਹਾ 3 ਕੁ ਇੰਚੀ, ਤੇ ਜਾਂਦੇ ਨੂੰ ਪੀ ਜਾ ਕਰਨ ਕੰਜਰ ਦੇ ਸਾਰਾ ਹੀ। ਮਸਾਂ ਡਾਲੇ ਡੋਲੇ ਪੜਾਕੇ ਪੜੂਕੇ ਆ ਗਏ ਦੁਬਾਰੇ। ਹਾਏ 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 ਹਾਏ, ਅਰੇ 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 ਅਰੇ। ਇੱਥੋਂ ਦੀ ਵੱਢਤਾ ਭਾਈ ਅਸੀਂ ਬਾੜੀ ਨੂੰ। ਦੇਖ ਪਾਉਂਦਾ ਨਾ ਘਾਰੇ, ਇਹ ਉਹ ਵਗ ਗਿਆ, ਉਹ ਬਾੜੀ ਕੋਲੇ ਜਾਂਦਾ, ਉਹ ਲੱਗੀ ਦਿਖਾਉਣੇ ਹੁਣ, ਖੜ੍ਹ ਜਾ ਉੱਥੇ। ਤੇ ਜਮੀ ਗਈ ਭਰ ਆਪਣੀ। ਪਾਣੀ ਲਾਉਂਦੇ ਲਾਉਂਦੇ ਆਪਾਂ ਭਈ ਆਹ ਗੰਢਿਆਂ ਦੀ ਪੀਚੀਆਂ ਛੱਡਤਾ, ਪਾਲਕ ਭਰਤੀ, ਮੇਥੇ ਭਰਤੇ, ਲਸਣ ਭਰਤੀ, ਗਾਜਰਾਂ ਭਰਤੀ, ਗੋਭੀ ਭਰਤੀ ਤੇ ਧਨੀਆ ਭਰਤੀ ਤੇ ਉਧਰ ਮੂੰਗਰੇ ਭਰਤੇ ਤੇ ਰਹਿ ਗਈਆਂ ਇੱਧਰਲੀਆਂ ਗਾਜਰਾਂ ਤੇ ਮੂਲੀਆਂ ਤੇ ਉਹ ਚੁਕੰਦਰ ਹੈ ਨਾ ਬਾਈ।
ਹਾਂ।
ਤੇ ਉਹਨਾਂ ਲਾਸਟ ਹੈ ਤੇ ਕੱਸੀ ਦਾ ਪਿਓਰ ਪਾਣੀ ਆ, ਉਹਦੇ 8 ਦਿਨ ਪਹਿਲਾਂ ਲਾਇਆ ਸੀ ਤੇ ਅੱਜ ਜਮੀ ਉਹਦੇ ਬੀਜੀ ਸੀ, ਅੱਜ ਇਹ ਜੀ ਇਹਨੂੰ ਦੁਬਾਰੇ ਭਰਤਾ, ਉਹ ਸੁੱਕਿਆ ਪਿਆ, ਉਹਨੂੰ ਸੁੱਕ 'ਚ ਬੀਜਾਂਗੇ ਦੁਬਾਰੇ ਵਾਹ ਕੇ। ਨਰਮੇ ਵਾਲਾ 1.5 ਕਿੱਲਾ ਭਰਤਾ ਭਾਈ ਅੱਜ ਦੋ ਵਾਰੀਆਂ ਵਿੱਚ ਹੱਥ ਨੇ ਬੰਬੀ ਛੱਡੀ ਸੀ 1.5 ਕੁ ਘੰਟਾ। ਆਪਾਂ ਉਹ ਕਿਆਰੀਆਂ ਜਿਹੀਆਂ ਭਰਦੇ ਭਰਦੇ ਉੱਥੋਂ ਆ ਗਏ ਹਨਾ। ਉਹ ਲਾਉਂਦੇ ਗੋਭੀ, ਧਨੀਆ, ਮੂਲੀਆਂ, ਗਾਜਰਾਂ, ਲਸਣ। ਆਹ ਲਸਣ ਆ ਤੂੜੀ ਜਿਹੀ ਵਾਲੀ, ਆਹ ਮੇਥੇ ਹੋ ਗਏ ਤੇ ਆਹ ਪਾਲਕ, ਪਾਲਕ ਤਿਆਰ ਹੈ ਬਿਲਕੁਲ। ਤੇ ਇਹਨੂੰ ਕੱਸੀ ਦਾ ਪਾਣੀ ਪਾਤਾ ਅੱਜ ਦੁਬਾਰੇ, ਦੋ ਵਾਰੀਆਂ ਸੀਗੀਆਂ ਤੇ ਹੁਣ ਆਹ ਲਾਈ ਜਾਂਦੇ ਆ ਅੱਜ, ਇਹਦੇ ਵਿੱਚ ਲਾਈ ਜਾਂਦੇ ਆਗੇ ਹਨਾ ਬਾਈ, ਤੇ ਉਹ ਵੱਡੀਆਂ ਮੂਲੀਆਂ। ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।